ਮਨੁੱਖਾ ਦੇਹੀ ਲੈ ਕੇ ਆਏ ਹਾਂ। ਦੇਹੀਆਂ ਬੜੀਆਂ ਨੇ, ਚੁਰਾਸੀ ਲੱਖ ਦੇਹੀਆਂ ਨੇ, ਜਿਨ੍ਹਾਂ ਨੂੰ ਜੋਨੀਆਂ ਵੀ ਕਹਿੰਦੇ ਆ। ਧਰਤੀ ਤੇ, ਪਾਣੀ ਵਿੱਚ, ਆਕਾਸ਼ ਵਿੱਚ ਉੱਡਣ ਵਾਲੇ ਪੰਛੀ, ਇਹ ਚੁਰਾਸੀ ਲੱਖ ਜੋਨੀਆਂ ਨੇ। ਇਹਨਾਂ ਦੇ ਵਿੱਚੋਂ ਘੁੰਮਦੇ ਘੁਮਾਉਂਦੇ ਔਰ ਇੱਕ ਲੰਮੇ ਸਮੇਂ ਤੋਂ ਬਾਅਦ ਤਾਂ ਹੀ ਸਤ ਸਤਿਗੁਰਾਂ ਨੇ ਬਾਣੀ ਵਿੱਚ ਇਸ ਗੱਲ ਨੂੰ ਸਪਸ਼ਟ ਵੀ ਕੀਤਾ ਹੈ ਕਈ ਜਗ੍ਹਾ ਤੇ ਕਿ ਅਸੀਂ ਬੜੇ ਲੰਮੇ ਸਮੇਂ ਤੋਂ, ਬੜੇ ਬਹੁਤ ਲੰਮੇਰੇ ਸਮੇਂ ਤੋਂ ਵਿਛੜੇ ਹੋਏ ਹਾਂ ਤੇ ਹੁਣ ਚੱਲ ਕੇ ਤੇਰੇ ਕੋਲ ਆਏ ਹਾਂ ਮਨੁੱਖਾ ਜਨਮ ਦੇ ਵਿੱਚ ਆ ਕੇ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਣਾਈ ਜੀਉ। ਦੂਰੋਂ ਦਾ ਮਤਲਬ ਇਹ ਨਹੀਂ ਵੀ ਕੋਈ ਅਮਰੀਕਾ ਤੋਂ ਆਇਆ ਜਾਂ ਆਸਟ੍ਰੇਲੀਆ ਤੋਂ ਆਇਆ। ਦੂਰੋਂ ਤੋਂ ਭਾਵ ਹੈ ਚੁਰਾਸੀ ਲੱਖ ਜੋਨੀਆਂ, ਜਿਨ੍ਹਾਂ ਦਾ ਸੰਤਾਪ, ਜਿਨ੍ਹਾਂ ਦਾ ਕਸ਼ਟ, ਜਿਨ੍ਹਾਂ ਦਾ ਦੁੱਖ ਸਹਿ ਕੇ ਅੱਜ ਸਾਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ ਤੇ ਇਸ ਮਨੁੱਖਾ ਦੇਹੀ ਨੂੰ ਅਸੀਂ ਸਫਲ ਕਰਨਾ ਹੈ, ਸਾਰਥਕ ਕਰਨਾ ਹੈ। ਔਰ ਇਹ ਹੋਏਗੀ ਕਿਵੇਂ, ਸਫਲ ਕਿਵੇਂ ਹੋਏਗੀ? ਜਦੋਂ ਅਸੀਂ ਬਾਣੀ ਔਰ ਬਾਣੇ ਨਾਲ ਜੁੜ ਜਾਵਾਂਗੇ। ਬਾਣੀ ਔਰ ਬਾਣਾ ਦੋ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਨਾਲ ਨਾਲ ਲੈ ਕੇ ਚੱਲਣ ਦੀ ਤਾਕੀਦ ਕੀਤੀ ਹੈ ਵੀ ਗੁਰੂ ਪਿਆਰਿਓ, ਜਿੱਥੇ ਬਾਣੀ ਨਾਲ ਜੁੜਨਾ ਹੈ ਉੱਥੇ ਬਾਣੇ ਨੂੰ ਵੀ ਨਾਲ ਲੈ ਕੇ ਚੱਲਣਾ ਹੈ, ਕਿਉਂਕਿ ਕਈ ਵਾਰਾਂ ਆਪਾਂ ਬਾਣੇ ਤੋਂ ਟੁੱਟ ਜਾਂਦੇ ਹਾਂ। ਬਾਣਾ ਸਾਡਾ ਡਿਸਿਪਲਿਨ ਹੈ। ਤਾਂ ਹੀ ਸਤਿਗੁਰਾਂ ਨੇ ਕਿਹਾ ਹੈ ਕਿ ਖਾਲਸਾ ਅਕਾਲ ਪੁਰਖ ਕੀ ਫੌਜ। ਫੌਜ ਦਾ ਮਤਲਬ ਖਾਲਸੇ ਕੋਲ, ਸਿੱਖ ਕੋਲ ਡਿਸਿਪਲਿਨ ਹੈ। ਡਿਸਿਪਲਿਨ ਕਿਹੜਾ ਹੈ? ਸਾਬਤ ਸੂਰਤ, ਕੇਸਾਧਾਰੀ, ਇਹ ਰੱਬ ਦੀ ਮੂਰਤ ਹੈ। ਸਾਬਤ ਸੂਰਤ ਜੋ ਹੈ, ਇਹ ਸਾਡਾ, ਇਹ ਸਾਡੀ ਵਰਦੀ ਹੈ, ਇਹ ਸਾਡਾ ਸੰਤ ਸਿਪਾਹੀ ਦਾ ਬਾਣਾ ਹੈ। ਬਾਣੀ ਔਰ ਬਾਣਾ, ਬਾਣੇ ਨੂੰ ਨਾਲ ਨਾਲ ਲੈ ਕੇ ਚੱਲਣਾ ਹੈ, ਤਾਂ ਹੀ ਅਸੀਂ ਬਾਣੀ ਨੂੰ ਵੀ ਸੰਭਾਲ ਪਾਵਾਂਗੇ। ਅੰਦਰ ਇਕਾਗਰਤਾ, ਟਿਕਾਵ ਤਾਂ ਹੀ ਆਏਗਾ ਜੇ ਬਾਣੇ ਦੇ ਵਿੱਚ ਅਸੀਂ ਬੈਠਾਂਗੇ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਜ਼ਿਕਰ ਕੀਤੀ ਹੈ, ਹੈ ਤੇ ਉਹ ਇੱਕ ਹਸਾਉਣ ਵਾਲੀ ਗੱਲ। ਅਸੀਂ ਸਕੂਲ ਟਾਈਮ ਪੜ੍ਹਦੇ ਸੀ, ਇੱਕ ਬੱਚੇ ਨੇ ਸਵਾਲ ਕੀਤਾ, ਕਹਿੰਦੇ ਵੀ ਤਿੰਨ ਮੂਰਤੀਆਂ ਨੇ, ਤਿੰਨਾਂ ਮੂਰਤੀਆਂ ਦੇ ਗਲ ਵਿੱਚ ਆ ਗੈਂਦੇ ਦੇ ਫੁੱਲਾਂ ਦਾ ਹਾਰ ਪਿਆ ਹੋਇਆ। ਇੱਕ ਮੂਰਤੀ ਹੈ ਜਿਹਦੇ ਹੱਥ ਵਿੱਚ ਸੋਟੀ ਫੜੀ ਹੋਈ ਹੈ। ਆਪ ਜਾਣਦੇ ਹੋਏ ਕਿਹਦੀ ਮੂਰਤੀ ਹੈ ਜਿਹਦੇ ਹੱਥ ਵਿੱਚ ਸੋਟੀ ਹੁੰਦੀ ਹੈ। ਹੁਣ ਗਾਂ ਆਈ ਹੈ, ਗਾਂ ਨੇ ਆ ਕੇ ਦੋ ਮੂਰਤੀਆਂ ਦੇ ਗਲ ਵਿੱਚੋਂ ਨਾ ਹਾਰ ਖਾ ਲਏ ਆ ਗੈਂਦੇ ਦੇ ਫੁੱਲ, ਪਰ ਜਿਹਦੇ ਹੱਥ ਵਿੱਚ ਸੋਟੀ ਹੈ ਨਾ, ਉਸ ਮੂਰਤੀ ਦੇ ਗਲ ਵਿੱਚੋਂ ਗਾਂ ਨੇ ਜਿਹੜਾ ਹੈ ਉਹ ਹਾਰ ਨਹੀਂ ਖਾਧਾ, ਗੈਂਦੇ ਦੇ ਫੁੱਲਾਂ ਦਾ ਹਾਰ ਨਹੀਂ ਖਾਧਾ। ਕਿਉਂ ਨਹੀਂ ਖਾਧਾ?
ਕਿਉਂਕਿ ਗਾਂ ਨੂੰ ਡਰ ਆ ਵੀ ਇਹਦੇ ਹੱਥ ਵਿੱਚ ਸੋਟੀ ਹੈ, ਜੇ ਮੈਂ ਇੱਧਰ ਆਈ ਤੇ ਹੋਏ ਨਾ ਕਿ ਕਿਤੇ ਸੋਟੀ ਮੇਰੇ ਸਿਰ 'ਚ ਵੱਜੇ। ਕਹਿਣ ਤੋਂ ਮੁਰਾਦ ਇਹ ਹੈ, ਗੁਰੂ ਸਾਹਿਬ ਨੇ ਬਾਣੀ ਔਰ ਬਾਣਾ, ਸਿੱਖ ਸ਼ਸਤਰਧਾਰੀ ਹੈ, ਸਾਬਤ ਸੂਰਤ ਹੈ, ਚੌਂਕੜਾ ਮਾਰ ਕੇ ਬੈਠਾ ਹੈ, ਨੇਤਰ ਬੰਦ ਨੇ। ਕੋਈ ਵੀ ਗਾਂ ਵਰਗਾ ਡਰਪੋਕ ਬੰਦਾ ਜਿਹੜਾ ਹੈ ਨਾ, ਉਹ ਸਿੱਖ ਨੂੰ ਛੇੜਨ ਦੀ ਕੋਸ਼ਿਸ਼ ਨਹੀਂ ਕਰੇਗਾ, ਜੇ ਸਿੱਖ ਕੋਲ ਬਾਣਾ ਹੈ।